ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੀ, ਫਿਰੋਜ਼ਪੁਰ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਗੈਂਗ ਦੇ ਜਿਹੜੇ ਕਿ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਸਮਾਨ ਵੀ ਬਰਾਮਦ ਹੋਇਆ। ਇਹਨਾਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜਿਸ ਦੇ ਚੱਲਦੇ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਦੇ ਹੋਏ ਵੱਡੀ ਕਾਮਯਾਬੀ ਹਾਸਲ ਕੀਤੀ ਤੇ ਇਹਨਾਂ ਤੋਂ ਜਾਂਚ ਪੜਤਾਲ ਕੀਤੀ ਜਾਵੇਗੀ, ਪੁੱਛਿਆ ਜਾਵੇਗਾ ਕਿ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਨੇ, ਤਾਂ ਕਿ ਇਹਨਾਂ ਦੀ ਜਿਹੜੀ ਲੀਡ ਹੈ ਉੱਥੋਂ ਤੱਕ ਜਿਹੜਾ ਕਿ ਪੁਲਿਸ ਪਹੁੰਚ ਸਕੇ ਅਤੇ ਉਹਨਾਂ ਲੋਕਾਂ ਨੂੰ ਵੀ ਕਾਬੂ ਕਰ ਸਕੇ।
ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਤੇ ਜਿਹੜਾ ਪਰਚਾ ਹੈਗਾ 76/24, 24/8/24 ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ 310(4 ਤੇ 310(5 ਵਿੱਚ ਦਰਜ ਕੀਤਾ ਗਿਆ ਹੈ।
ਤੇ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦਿੱਤਾ?
ਹਾਂਜੀ, ਹਾਂਜੀ, ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਿਹੜੇ ਸਾਰੇ?
ਇਹ ਅਸੀਂ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਹੈ।
ਕਿਹੜੀ ਗੈਂਗ ਹੈਗੀ ਹੈ ਜੀ? ਇਹਨਾਂ ਕੋਲ ਕੀ ਸਮਾਨ ਬਰਾਮਦ ਹੋਇਆ ਔਰ ਕਿੰਨੇ ਇਹ ਬੰਦੇ ਹੈਗੇ ਆ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ, ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਤੇ ਜਿਹੜਾ ਪਰਚਾ ਹੈਗਾ 76/24, 24/8/24 ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ 310(4 ਤੇ 310(5 ਵਿੱਚ ਦਰਜ ਕੀਤਾ ਗਿਆ ਹੈ।
ਇਹ ਪਹਿਲੇ ਵੀ ਸਰ ਇਹ ਕੋਈ ਵਾਰਦਾਤ को ਅੰਜਾਮ ਦੇ ਦਿੱਤਾ?
ਹਾਂਜੀ, ਹਾਂਜੀ, ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਜਿਹੜੇ ਸਾਰੇ?
ਇਹ ਅਸੀਂ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਹੈ ਜੀ।
ਸੋ ਦੇਖਿਆ ਜਾ ਰਿਹਾ ਕਿ ਦਿਨ ਦਿਹਾੜੇ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਅੱਜ ਕੱਲ੍ਹ ਪੁਲਿਸ ਵੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਜਿੱਥੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ, ਉੱਥੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੈਂਗ ਨੂੰ ਵੀ ਜਿਹੜਾ ਕਿ ਕਾਬੂ ਕੀਤਾ ਜਾ ਰਿਹਾ ਹੈ। ਬਿਊਰੋ ਰਿਪੋਰਟ, ਅਖੰਡ ਲੋਕ।